ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukha Kadial kabaddi commentator. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਗਲੈਂਡ ਦੇ ਕਬੱਡੀ ਕੱਪਾਂ ਦੀ ਅਪਡੇਟ ਤੁਹਾਨੂੰ ਸੰਡੇ ਦੇ ਸੰਡੇ ਅਸੀਂ ਦਿੰਦੇ ਰਹਿੰਦੇ ਆਂ। ਸੋ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਮੇਰੇ ਵੀਰੋ 11ਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਆਉਣ ਵਾਲੀ 21 ਜੁਲਾਈ ਦਿਨ ਐਤਵਾਰ ਨੂੰ ਮੇਰੇ ਵੀਰੋ ਕਰਵਾਇਆ ਜਾ ਰਿਹਾ ਹੈ ਈਰਥ ਵੁਲਚ ਕਬੱਡੀ ਕਲੱਬ ਦੇ ਵੱਲੋਂ। ਸੋ ਸਾਰੇ ਭਰਾਵਾਂ ਨੂੰ ਪੋਸਟ ਕੋਡ ਮਿਲਣਾ ਬਹੁਤ ਜ਼ਰੂਰੀ ਹੈ। ਗਰਾਊਂਡ ਦਾ ਜਿਹੜਾ ਪੋਸਟ ਕੋਡ ਤੁਸੀਂ ਨੋਟ ਕਰ ਲਵੋ, ਵਿਨਜ਼ ਕਾਮਨ ਰੋਡ, ਪਾਲਮਸਟੈਡ, ਲੰਡਨ, ਜਿਹਦਾ ਪੋਸਟ ਕੋਡ ਹੈ ਗਰਾਊਂਡ ਦਾ SE18 2AA। ਇਹ ਜਿਹੜਾ ਗਰਾਊਂਡ ਦਾ ਪੋਸਟ ਕੋਡ ਹੈ। ਸੋ ਦਰਸ਼ਕਾਂ ਨੂੰ ਦੱਸ ਦਈਏ ਵੀ ਪਹਿਲਾ ਮੈਚ ਹੈ ਜਿਹੜਾ ਠੀਕ 11 ਵਜੇ ਸਟਾਰਟ ਹੋਵੇਗਾ। ਇੰਡੀਆ ਦੇ ਵਿੱਚ ਉਸ ਟਾਈਮ 3:30 ਵਜੇ ਹੋਣਗੇ। ਇਹ ਖੇਡ ਮੇਲਾ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ YouTube channel ਤੇ ਚੱਲੇਗਾ। ਸਭ ਤੋਂ ਪਹਿਲਾ ਮੈਚ ਟਾਈਆਂ ਦੇ ਅਨੁਸਾਰ ਜਿਹੜਾ ਹੋਵੇਗਾ, ਉਹ ਮਿਡਵੇ ਵੁਲਵਰਹੈਂਪਟਨ ਵਰਸਜ਼ ਹੇਜ ਦੀਆਂ ਟੀਮਾਂ ਦੇ ਦਰਮਿਆਨ ਪਹਿਲਾ ਮੈਚ ਸਟਾਰਟ ਹੋਵੇਗਾ। ਦੂਸਰਾ ਜਿਹੜਾ ਮੈਚ ਹੋਵੇਗਾ, ਟੈਲਫੋਰਡ ਵਰਸਜ਼ ਬ੍ਰੈਡਫੋਰਡ ਦੀਆਂ ਟੀਮਾਂ ਦੇ ਦਰਮਿਆਨ ਹੋਵੇਗਾ। ਔਰ ਤੀਸਰਾ ਮੈਚ ਤੁਸੀਂ ਦੇਖੋਗੇ ਈਰਥ ਵੁਲਚ ਸਾਊਥ ਹਾਲ ਵਰਸਜ਼ ਸਲੋ ਏਕਨਮ ਦੀ ਟੀਮ ਦੇ ਦਰਮਿਆਨ ਖੇਡਿਆ ਜਾਵੇਗਾ। ਔਰ ਚੌਥਾ ਜਿਹੜਾ ਮੈਚ ਹੋਵੇਗਾ, ਕਵੈਂਟਰੀ ਬਰਮਿੰਘਮ ਵਰਸਜ਼ ਬਾਰਕਿੰਗ ਗ੍ਰੇਵਜ਼ੈਂਡ ਦੀਆਂ ਟੀਮਾਂ ਦੇ ਦਰਮਿਆਨ ਹੋਵੇਗਾ। ਅਗਲੀ ਕਾਰਗੁਜ਼ਾਰੀ ਮੇਰੇ ਵੀਰੋ ਨਾਲ ਦੀ ਨਾਲ ਟਾਈਆਂ ਪਾ ਕੇ ਉਸ ਤਰ੍ਹਾਂ ਮੈਚ ਜਿਹੜੇ ਸਟਾਰਟ ਹੁੰਦੇ ਉਹ ਤੁਸੀਂ ਜਾਣਦੇ ਹੋ। ਔਰ ਇਸ ਖੇਡ ਮੇਲੇ ਦੇ ਮੇਨ ਸਪਾਂਸਰ ਨੇ ਬਹੁਤ ਹੀ ਦਰਿਆ ਦਿਲ ਇਨਸਾਨ ਜੋ ਕਿ ਸੁਰਿੰਦਰ ਮਾਣਕ ਜੀ, ਬੜੇ ਜਾਣੇ ਪਹਿਚਾਣੇ ਚਿਹਰੇ ਨੇ। ਔਰ ਉਹਨਾਂ ਵੱਲੋਂ ਸਾਰੇ ਕਬੱਡੀ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਮੇਰੇ ਵੀਰੋ ਤੁਸੀਂ ਹੁੰਮ ਹੁਮਾ ਕੇ ਈਰਥ ਵੁਲਚ ਦੀਆਂ ਗਰਾਊਂਡਾਂ ਦੇ ਵਿੱਚ ਪਹੁੰਚੋ। ਔਰ ਨਾਲ ਹੀ ਸੱਦੇ ਦੇ ਰਹੇ ਨੇ ਈਰਥ ਵੁਲਚ ਕਬੱਡੀ ਕਲੱਬ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘ ਜੀ ਅਟਵਾਲ ਸਾਹਿਬ, ਸਰਦਾਰ ਜਸਵਿੰਦਰ ਸਿੰਘ ਜੀ ਘੁੰਮਣ ਸਾਹਿਬ, ਗੁਰਦੀਪ ਸਿੰਘ ਜੀ ਦੀਪਾ ਸਾਡੇ ਟੌਪ ਗ੍ਰੇਨਾਈਟ ਵਾਲੇ ਨੇ, ਜਰਨੈਲ ਸਿੰਘ ਜੀ ਜੈਲਾ ਜਿਨ੍ਹਾਂ ਨੇ ਬੜੀ ਤਕੜੀ ਕਬੱਡੀ ਖੇਡੀ ਹੈ, ਔਰ ਜਤਿੰਦਰ ਬਿਲਗਾ ਜੀ, ਸਾਡੇ ਕੁਲਬੀਰ ਲਾਲਾ ਬਿਲਗਾ ਜੀ, ਜਰਨੈਲ ਸਿੰਘ ਜੀ ਕਾਰੀ ਸਾਰੀ, ਕਿਉਂਕਿ ਕਲੱਬ ਦੇ ਮੈਂਬਰ ਬੜੇ ਨੇ, ਬੜੀ ਵੱਡੀ ਕਲੱਬ ਹੈ। ਸੋ ਨਾ ਬੋਲੀਏ, ਲਿਸਟ ਲੰਮੀ ਹੋ ਜਾਵੇਗੀ। ਸੋ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ ਵੀ ਮੈਚ ਤੇ ਆਉਣਾ ਨਾ ਭੁੱਲਣਾ ਮੇਰੇ ਵੀਰੋ, ਕਿਉਂਕਿ ਇਹ 11ਵਾਂ ਕਬੱਡੀ ਟੂਰਨਾਮੈਂਟ ਹੈ। ਇੰਗਲੈਂਡ ਸੀਜ਼ਨ ਅੰਤਮ ਪਲਾਂ ਵੱਲ ਵਧਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਤੋਂ ਅਗਲਾ ਜਿਹੜਾ ਮੈਚ ਹੋਵੇਗਾ ਬਰਮਿੰਘਮ ਹੋਵੇਗਾ ਤੇ ਫਿਰ ਡਰਬੀ ਤੇ ਆ ਕੇ ਇੰਗਲੈਂਡ ਸੀਜ਼ਨ ਜਿਹੜਾ ਸਮਾਪਤ ਹੋ ਜਾਵੇਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਜ਼ਰੂਰ ਪਹੁੰਚਣਾ। ਜੇ ਕਿਸੇ ਵੀਰ ਨੂੰ ਕੰਟੈਕਟ ਦੇ ਰਾਹੀਂ ਜਾਣਕਾਰੀ ਪ੍ਰਾਪਤ ਕਰਨੀ ਹੈ ਤੇ ਉਹ ਨੰਬਰ ਮੈਂ ਮੈਂਸ਼ਨ ਕਰਾਂਗਾ ਵਿੱਚੋਂ ਸੁਰਿੰਦਰ ਮਾਣਕ ਜੀ ਦਾ 07966153505। ਸੁਰਿੰਦਰ ਸਿੰਘ ਜੀ ਚਾਹਲ ਸਾਹਿਬ ਦਾ ਨੰਬਰ ਹੈ 07768558043 ਤੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਮੇਰੇ ਵੀਰੋ, ਮਿਲਦੇ ਆਂ, ਰੱਬ ਰਾਖਾ।